ਵਿਧਾਨ ਸਭਾ ਹਲਕਾ ਮੁੱਲਾਂਪੁਰ ਦਾਖਾ ਵਿੱਚ ਸਾਰੀਆਂ ਹੀ ਸਿਆਸੀ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ। ਅਕਾਲੀ ਉਮੀਦਵਾਰ ਮਨਪ੍ਰੀਤ ਸਿੰਘ ਇਆਲੀ ਵੱਲੋਂ ਵੀ ਹਲਕੇ ਵਿੱਚ ਪਿੰਡ-ਪਿੰਡ ਜਾ ਕੇ ਵਿਕਾਸ ਦੇ ਨਾਮ ਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਅਕਾਲੀ ਵਿਧਾਇਕ ਵੱਲੋਂ ਵੀਰਵਾਰ ਨੂੰ ਮੋਟਰਸਾਈਕਲ ਰੈਲੀ ਕੱਢੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਹਿੱਸਾ ਲਿਆ।
ਅੱਜ ਹਲਕੇ ਦਾਖੇ ਦੇ ਜਿਹੜੇ ਸਾਡੇ ਪਿੰਡ ਰੁੜਕੇ ਤੋਂ ਅੱਜ ਦਾ ਚੋਣ ਜਲਸੇ ਦਾ ਪ੍ਰੋਗਰਾਮ ਸ਼ੁਰੂ ਹੋਇਆ ਸੀ, ਰੁੜਕਾ, ਜਾਂਗਪੁਰ, ਮੋਹੀ, ਢੈਪੀ ਤੇ ਹੁਣ ਖਡੂਰ ਪਿੰਡ ਦੇ ਵਿੱਚ ਇਸ ਵਾਰ ਜੋਧਾਂ ਜਾ ਰਹੇ ਹਾਂ ਅਸੀਂ। ਤੇ ਸਾਰੇ ਪਿੰਡਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਰਿਸਪੌਂਸ ਆ, ਸਹਿਯੋਗ ਆ, ਬਹੁਤ ਵੱਡਾ ਜੋਸ਼ ਆ ਲੋਕਾਂ ਦੇ ਵਿੱਚ, ਨੌਜਵਾਨਾਂ 'ਚ, ਨਗਰ ਨਿਵਾਸੀਆਂ 'ਚ, ਬੀਬੀਆਂ ਦੇ ਵਿੱਚ ਵੀ ਪਹਿਲੀ ਵਾਰ ਦੇਖਣ ਨੂੰ ਮਿਲਿਆ। ਸੋ ਇਸ ਲਈ ਜੋ ਜੋਸ਼ ਦਿਖ ਰਿਹਾ ਉਹ ਤੋਂ ਲੱਗਦਾ ਵੀ ਜਿਹੜੇ ਨਤੀਜੇ ਆ ਬੜੇ ਹੈਰਾਨੀਜਨਕ ਹੋਣਗੇ।
ਬਹੁਤ ਉਤਸ਼ਾਹ ਪਿੰਡ ਦੇ ਵਿੱਚ। ਸਾਡੇ ਜਿੰਨੀ ਸਾਨੂੰ ਉਮੀਦ ਸੀ ਉਸ ਨਾਲੋਂ ਵੱਧ ਮਤਲਬ ਸਾਨੂੰ ਅੱਜ ਰਿਸਪੌਂਸ ਮਿਲਿਆ।
ਆਪ ਦੇ ਬਾਰੇ ਕੀ ਕਹਿਣਾ ਚਾਹੋਗੇ? ਆਪ ਦੇ ਬਾਹਰਲੇ ਪਿੰਡਾਂ ਤੋਂ ਲਿਆ ਕੇ, ਬਾਹਰਲੇ ਸਟੇਟਾਂ ਤੋਂ ਲਿਆ ਕੇ ਬੰਦੇ ਤੇ ਪ੍ਰਚਾਰ ਕਰ ਰਹੇ ਉਹਨਾਂ ਦਾ, ਉਹਨਾਂ ਬਾਰੇ ਕੀ?
ਉਹਨਾਂ ਦੇ ਬਸ ਕੁਛ ਝੂਠਾ ਪ੍ਰਚਾਰ ਹੈ ਜੀ ਉਹਨਾਂ ਦਾ।